ਮਨਰੇਗਾ ਦੀ ਸਕੀਮ ਦੇ ਲਈ ਜਿਹੜਾ ਸੈਂਟਰ ਦੀ ਸਰਕਾਰ ਨੇ ਇੱਕ ਨਵਾਂ ਜਿਹੜੀ ਯੋਜਨਾ ਚਲਾਈ ਹੈ, ਜਿਸ ਨੂੰ ਜੀ ਰਾਮ ਜੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹਦਾ ਭਰਮ ਜਿਹੜੀਆਂ ਓਪੋਜੀਸ਼ਨ ਪਾਰਟੀਆਂ ਨੇ, ਇਹ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ, ਪਿੰਡਾਂ ਵਿੱਚ ਇੱਕ ਭਰਮ ਫੈਲਾਇਆ ਜਾ ਰਿਹਾ ਹੈ ਵੀ ਇਹ ਜੀ ਸੈਂਟਰ ਦੀ ਸਰਕਾਰ ਨੇ ਦੇਖੋ ਜੀ ਮਨਰੇਗਾ ਦੇ ਕੰਮ ਨੂੰ ਔਖਿਆਈ ਪੈਦਾ ਕਰ ਦਿੱਤੀ ਹੈ। ਹੁਣ ਤੁਹਾਨੂੰ ਇੱਕ ਗੱਲ ਸਮਝਾਉਣਾ ਚਾਹੁੰਦੇ ਹਾਂ ਵੀ ਜਿੰਨਾ ਸੈਂਟਰ ਦੀ ਸਰਕਾਰ ਨੇ, ਮੋਦੀ ਜੀ ਨੇ ਵਿਕਸਿਤ ਭਾਰਤ ਦੇ ਅਧੀਨ ਇਸ ਯੋਜਨਾ ਨੂੰ ਲਾਗੂ ਕੀਤਾ ਹੈ, ਉਹਦੇ ਵਿੱਚ ਇੱਕ ਗੱਲ ਦੀ ਸਮਝ ਹੋਣੀ ਚਾਹੀਦੀ ਹੈ ਵੀ ਅੱਗੇ ਜਿਹੜਾ ਰੋਜ਼ਗਾਰ ਸੀ ਉਹ ਸੌ ਦਿਨ ਦਾ ਰੋਜ਼ਗਾਰ ਮਿਲਦਾ ਸੀ। ਹਰ ਪਿੰਡ ਦੇ ਵਿੱਚ ਸੌ ਦਿਨ ਦਾ ਕੰਮ ਜਿਹੜਾ ਸੀ ਉਹਦੀ ਗਾਰੰਟੀ ਸੀ। ਹੁਣ ਇਹ ਸਰਕਾਰ ਨੇ ਇੱਕ ਸੌ ਪੱਚੀ ਦਿਨ ਦਾ ਕੰਮ ਕਰ ਦਿੱਤਾ, ਸੌ ਤੋਂ ਵਧਾ ਕੇ ਇੱਕ ਸੌ ਪੱਚੀ ਦਿਨ ਦੇ ਕੰਮ ਦੀ ਗਾਰੰਟੀ ਦਿੱਤੀ ਹੈ। ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਜਿਹੜੀ ਕੋਈ ਕਿਸੇ ਦੇ ਪੈਸੇ ਲੇਟ ਹੁੰਦੇ ਨੇ, ਕਿਸੇ ਨੂੰ ਪੈਸੇ ਟਾਈਮ ਨਾਲ ਨਹੀਂ ਮਿਲਦੇ, ਤੇ ਉਸ ਦੇ ਉੱਤੇ ਜੋ ਉਸ ਦਾ ਇੰਟਰਸਟ ਬਣੇਗਾ ਉਹ ਵੀ ਜਿਹੜੀ ਹੈ ਉਹ ਵੀ ਇਸ ਗਾਰੰਟੀ ਦੇ ਤਹਿਤ ਉਸ ਵਿਅਕਤੀ ਨੂੰ ਮਿਲੇਗਾ। ਹੁਣ ਇੱਕ ਸਾਰਿਆਂ ਨਾਲੋਂ ਵੱਡੀ ਜਿਹੜੀ ਗੱਲ ਸੀ ਉਹ ਇਹ ਸੀ ਵੀ ਯੋਜਨਾ ਜਿਹੜੀ ਹੈ, ਜਿਹੜੀ ਇਹ ਪਹਿਲੇ ਮਨਰੇਗਾ 'ਚ ਹੁੰਦੀ ਸੀ ਵੀ ਪੰਚਾਇਤ ਜਿਹੜੀ ਗ੍ਰਾਮ ਪੰਚਾਇਤ ਜਾਂ ਗ੍ਰਾਮ ਸਭਾ ਸਾਰੇ ਪਿੰਡ ਦਾ ਜਿਹੜਾ ਬਣਾ ਕੇ ਭੇਜਦੇ ਸੀ ਵੀ ਸਾਡੇ ਪਿੰਡ 'ਚ ਆਹ ਸੜਕ ਬਣੀ ਆ, ਗਲੀ ਬਣੀ ਆ, ਸ਼ੈੱਡ ਬੰਨੇ, ਅਲੱਗ-ਅਲੱਗ ਸਕੀਮਾਂ ਦੇ ਤਹਿਤ ਜਿਹੜਾ ਸੀ ਉਹ ਬਣਾ ਕੇ ਭੇਜਦੇ ਸੀਗੇ। ਹੁਣ ਵੀ ਇਹ ਜਿਹੜੇ ਸਾਰੀਆਂ ਸਕੀਮਾਂ ਨੇ ਉਹ ਗ੍ਰਾਮ ਸਭਾ ਜਾਂ ਗ੍ਰਾਮ ਪੰਚਾਇਤ ਹੀ ਬਣਾ ਕੇ ਭੇਜਣਗੇ। ਇਹ ਇਹਨਾਂ ਨੇ ਜਾਣ ਬੁੱਝ ਕੇ ਇੱਕ ਭਰਮ ਭਾ ਲੋਕਾਂ ਦੇ ਵਿੱਚ ਪੈਦਾ ਕੀਤਾ ਵੀ ਲਓ ਜੀ ਵੇਖੋ ਸੈਂਟਰ ਨੇ ਸਾਰਾ ਜਿਹੜਾ ਮਨਰੇਗਾ ਦਾ ਜਿਹੜਾ ਕੰਮ ਉਸ ਨੂੰ ਔਖਾ ਕਰ ਦਿੱਤਾ ਇਹ। ਪਰ ਸੈਂਟਰ ਸਰਕਾਰ ਨੇ ਜੀ ਰਾਮ ਜੀ ਥੱਲੇ ਇਹ ਕੰਮ ਨੂੰ ਹੋਰ ਸੁਸ਼ੀਲ ਅਤੇ ਸੌਖਾ ਬਣਾਇਆ ਹੈ। ਉਸ ਦੇ ਵਿੱਚ ਜਿਹੜੇ ਗ੍ਰਾਮ ਪੰਚਾਇਤ ਮਨਰੇਗਾ ਦੇ ਅਧੀਨ ਜਿਹੜੇ ਕੋਈ ਕੰਮ ਕਰਦੇ ਸੀਗੇ, ਜਿੱਦਾਂ ਕੋਈ ਮੇਟ ਸੀ ਜਾਂ ਇਸ ਤੋਂ ਇਲਾਵਾ ਗ੍ਰਾਮ ਸਭਾ ਪੰਚਾਇਤ ਦੇ ਪਿੰਡਾਂ ਦੇ ਵਿਕਾਸ ਦੇ ਕੰਮ ਲਈ ਪਲਾਨ ਬਣਾਉਣਾ, ਯੋਜਨਾ ਅਧੀਨ ਚਾਰ ਤਰ੍ਹਾਂ ਦੇ ਮੁੱਖ ਕੰਮ, ਜਲ ਸੰਭਾਲ, ਬੁਨਿਆਦੀ ਢਾਂਚਾ ਨਿਰਮਾਣ, ਆਵਾਜਿਕਾ, ਇਹ ਸਾਰੇ ਕੰਮ ਜਿਹੜੇ ਨੇ, ਇਹ ਜਿਹੜੇ ਜਿੰਨੇ ਵੀ ਇਹਦੇ ਅਫਸਰ ਲੱਗਦੇ ਸੀਗੇ ਉਹ ਅਫਸਰ ਉਸੇ ਤਰੀਕੇ ਹੀ ਰਹਿਣਗੇ। ਔਰ ਉਹਨਾਂ ਦੀ ਜਿਹੜਾ ਭੱਤਾ ਹੈ, ਜਿਹੜੀ ਉਹਨਾਂ ਦੀ ਤਨਖਾਹ ਤੋਂ ਇਲਾਵਾ ਜਿਹੜਾ ਟੀ ਏ ਡੀ ਏ ਸੀਗਾ, ਉਹਨਾਂ ਨੂੰ ਛੇ ਪਰਸੈਂਟ ਮਿਲਦਾ ਸੀ। ਹੁਣ ਸਰਕਾਰ ਨੇ ਵਧਾ ਕੇ ਨੌਂ ਪਰਸੈਂਟ ਕਰਤਾ। ਇਹਦੇ ਵਿੱਚ ਉਹਨਾਂ ਨੂੰ ਵੀ ਫਾਇਦਾ ਹੋਇਆ।
ਸੋ ਹਰ ਚੀਜ਼ ਦਾ, ਹਰ ਇਸ ਪ੍ਰੋਗਰਾਮ ਦਾ ਇੱਕ ਗੱਲ ਪਹਿਲੇ ਹੁੰਦਾ ਕੀ ਸੀ, ਆਮ ਤੁਸੀਂ ਵੇਖਿਆ ਜਾਂਦਾ ਸੀ ਵੀ ਜਿਹੜਾ ਪੈਸਾ ਹੈ ਨਾ, ਉਹ ਪਹਿਲੇ ਖਾਤੇ ਕਿਤੇ ਸਰਪੰਚ ਦੇ ਆਣਾ, ਫਿਰ ਉਹਨੇ ਗਾਂਹ ਜਿਹਨਾਂ ਨੇ ਕੰਮ ਦੇਣਾ, ਕੰਮ ਕਿਸੇ ਹੋਰ ਨੇ ਕਰਨਾ, ਪੈਸੇ ਕਿਸੇ ਹੋਰ ਨੂੰ ਜਾਣੇ। ਹੁਣ ਡਾਇਰੈਕਟ ਜਿੰਨਾ ਵੀ ਜਿਹੜਾ ਭੱਤਾ, ਜਿਹੜਾ ਤੁਸੀਂ ਕੰਮ ਕਰੋਗੇ, ਓਨੇ ਦਿਨਾਂ ਦਾ ਤੁਹਾਡੇ ਖਾਤਿਆਂ 'ਚ ਡਾਇਰੈਕਟਲੀ ਲਾਭਪਾਤਰੀਆਂ ਦੇ ਖਾਤੇ ਦੇ ਵਿੱਚ ਉਹ ਸਾਰਾ ਖਰਚਾ ਜਾਣਾ ਹੈ। ਔਰ ਇਸ ਦੇ ਨਾਲ ਜਿਹੜੀ ਜਿਹੜਾ ਪਿਲਫਰੇਜ ਹੁੰਦੀ ਹੈ ਪੈਸੇ ਦੀ, ਜਿਹੜੇ ਪੈਸੇ ਦੀ ਹੇਰਾ ਫੇਰੀ ਦਾ ਕੋਈ ਵੀ ਚਾਂਸ ਨਹੀਂ ਰਹਿ ਜਾਂਦਾ। ਸੋ ਇਹ ਸਾਰਾ ਕੰਮ ਜਿਹੜਾ ਸੈਂਟਰ ਦੀ ਸਰਕਾਰ ਨੇ ਕੀਤਾ ਤਾਂ ਕਿ ਲਾਭਪਾਤਰੀਆਂ ਨੂੰ ਕੰਮ ਵੀ ਮਿਲੇ, ਉਸ ਕੰਮ ਦਾ ਆਸ਼ਵਾਸਨ ਵੀ ਮਿਲੇ ਔਰ ਉਹਨਾਂ ਦੇ ਡਾਇਰੈਕਟਲੀ ਉਹਨਾਂ ਦੇ ਖਾਤਿਆਂ ਦੇ ਵਿੱਚ ਉਹ ਪੈਸੇ ਜਾਣ। ਔਰ ਜਿਹੜੀਆਂ ਸੜਕਾਂ, ਕੋਈ ਜਲ ਦਾ, ਕੋਈ ਜਲ ਦੇ ਨਿਕਾਸ ਦਾ, ਹਰ ਚੀਜ਼ ਦਾ ਜਿਹੜਾ ਹੈ ਇਹ ਸੈਂਟਰ ਦੀ ਸਰਕਾਰ ਨੇ ਇਸ ਨੂੰ ਸੌਖਾ ਕੀਤਾ ਹੈ। ਸੋ ਵਿਕਸਿਤ ਭਾਰਤ ਦੇ ਅਧੀਨ ਮੋਦੀ ਜੀ ਦੀ ਇਹ ਸਕੀਮ ਜਿਹੜੀ ਹੈਗੀ ਹੈ, ਉਹ ਬਹੁਤ ਅੱਛੀ ਹੈ। ਔਰ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਇਹ ਵਹਿਮ ਭਰਮ ਪਾਇਆ ਜਾ ਰਿਹਾ ਵੀ ਜੀ ਮਨਰੇਗਾ ਦੇ ਵਿੱਚ, ਮੈਂ ਇਹ ਇੱਥੇ ਵਿੱਚ ਇਹ ਵੀ ਸੀ ਵੀ ਪਿੰਡ ਦੇ ਠੇਕੇਦਾਰ, ਪਿੰਡ ਦੇ ਕੰਮ ਕਰਨ ਵਾਲੇ, ਇਹ ਉਹਨਾਂ ਦਾ ਇਹ ਜਿਹੜਾ ਕੋਈ ਕੰਮ ਸੀ ਕਿਸੇ ਨੂੰ ਰਾਜ ਮਿਸਤਰੀ ਦਾ, ਸੜਕ ਬਣਾਉਣ ਦਾ, ਇਹ ਪਿਛਲੀਆਂ ਸਰਕਾਰਾਂ ਕਿੱਥੇ ਚੂਨਾ ਲਾਉਂਦੀਆਂ ਰਹੀਆਂ। ਇਹ ਦੋ ਹਜ਼ਾਰ ਪੰਜ ਵਿੱਚ ਇਹ ਮਨਰੇਗਾ ਦੀ ਸਕੀਮ ਬਣੀ, ਉਦੋਂ ਤੇ ਲੈ ਕੇ ਤੇ ਹੁਣ ਚੌਵੀ ਤੱਕ ਜਿਹੜੀਆਂ ਸੂਬੇ ਦੀਆਂ ਸਰਕਾਰਾਂ ਸੀ, ਉਹਨਾਂ ਨੇ ਬਹੁਤ ਦੁਰਵਰਤੋਂ ਕੀਤੀ, ਪੈਸੇ ਨੂੰ ਕਿਸੇ ਹੋਰ ਜਗ੍ਹਾ ਖਰਚ ਕਰਦੀਆਂ ਰਹੀਆਂ ਸਰਕਾਰਾਂ। ਔਰ ਜਦੋਂ ਹਿਸਾਬ ਮੰਗਿਆ ਸਾਡੇ ਐਗਰੀਕਲਚਰ ਮਿਨਿਸਟਰ ਸਾਹਿਬ ਨੇ, ਤੇ ਉਹਨਾਂ ਦੀਆਂ ਉਹਨਾਂ ਨੇ ਬਾਰਾਂ ਉਹਨਾਂ ਕੋਲ ਰਿਪੋਰਟਸ ਆਈਆਂ, ਯੂਨੀਅਨਸ ਮਿਲੀਆਂ ਮਨਰੇਗਾ ਦੀਆਂ, ਤੇ ਉਹਨਾਂ ਨੇ ਫਿਰ ਉਸ ਦਾ ਜਦੋਂ ਲੇਖਾ ਜੋਖਾ ਮੰਗਿਆ, ਉਸ ਦੇ ਉੱਤੇ ਸਰਕਾਰਾਂ ਨੂੰ ਪੀੜ ਹੋਈ। ਹੁਣ ਇਹ ਹੈ ਵੀ ਲੋਕਾਂ ਦਾ ਪੈਸਾ ਲੋਕਾਂ ਦੇ ਖਾਤਿਆਂ 'ਚ ਜਾਏਗਾ। ਔਰ ਜਦੋਂ ਖਾਸ ਕਰਕੇ ਜਦੋਂ ਫਸਲ ਕੱਟੀ ਜਾਂਦੀ ਹੈ, ਜਦੋਂ ਉਹ ਸੱਠ ਦਿਨ ਨੇ, ਉਹਦੀ ਵੀ ਨੋਟੀਫਾਈ ਕਰਕੇ ਸੈਂਟਰ ਦੀ ਸਰਕਾਰ ਨੇ ਕਿਹਾ, ਕਿਉਂਕਿ ਪਿੰਡ ਵਾਲਿਆਂ ਨੂੰ ਲੇਬਰ ਦੀ ਕੋਈ ਘਾਟ ਨਾ ਮਹਿਸੂਸ ਹੋਏ, ਕਿਉਂਕਿ ਜਦੋਂ ਵਾਢੀਆਂ ਹੁੰਦੀਆਂ ਨੇ ਤੁਹਾਨੂੰ ਲੇਬਰ ਦੀ ਲੋੜ ਹੁੰਦੀ ਹੈ। ਉਹ ਵੀ ਉਹਨਾਂ ਨੇ ਕਿਹਾ ਵੀ ਨੋਟੀਫਾਈ ਕਰਕੇ ਸੱਠ ਦਿਨ ਜਿਹੜੇ ਖੇਤੀ ਲਈ ਜਦੋਂ ਫਸਲ ਕੱਟੀ ਜਾਂਦੀ ਹੈ, ਉਹਦੇ ਲਈ ਲੇਬਰ ਦੀ ਉੱਥੇ ਕਰੋ, ਔਰ ਬਾਕੀ ਦਿਨ ਜਿਹੜਾ ਉਹਨਾਂ ਨੂੰ ਇੱਕ ਸੌ ਪੱਚੀ ਦਿਨ ਸਾਲ ਦੇ ਵਿੱਚ ਘੱਟੋ ਘੱਟ ਕੰਮ ਦੀ ਗਾਰੰਟੀ ਦਿਓ। ਸੋ ਇਹ ਗਾਰੰਟੀ ਜਿਹੜੀ ਜੀ ਰਾਮ ਜੀ ਦੀ ਗਾਰੰਟੀ ਹੈ, ਇਹ ਵਿਕਸਿਤ ਭਾਰਤ ਦੀ ਸਕੀਮ ਦੇ ਅਧੀਨ ਲੋਕਾਂ ਦੇ ਵਿੱਚ ਇੱਕ ਬਹੁਤ ਵਧੀਆ ਇਹ ਗਾਰੰਟੀ ਹੈ, ਔਰ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਭਾਰਤ ਨੂੰ ਇਸ ਦਾ ਲਾਭ ਹੋਵੇਗਾ।